ਅੱਜ ਦੇ ਟਾਈਮ 'ਚ ਜਿਹੜੀ ਇਹ ਸਪੇਸ ਆ, ਇਹਨੇ ਫੈਮਿਨਿਜ਼ਮ ਦਾ ਨਾਂ ਲੈ ਕੇ ਕੁਛ ਹੋਰ ਹੀ ਕੁਛ ਹੋ ਰਿਹਾ, ਪਰ ਉਹ ਬਿਲਕੁਲ ਇੱਕ ਅੱਡ ਜਗ੍ਹਾ। ਜਿਸ ਤਰੀਕੇ ਨਾਲ ਤੁਸੀਂ ਦਾਰੋ ਬਾਰੇ ਪੁੱਛਿਆ, ਮੈਨੂੰ ਲੱਗਦਾ ਉਹ ਜ਼ਿਆਦਾ ਸਟਰੋਂਗ ਨੇ ਹੁਣ ਜਿਹੜਾ ਫੈਮਿਨਿਜ਼ਮ ਚੱਲ ਪਿਆ ਇਹਦੇ ਨਾਲੋਂ, ਹਾਂ, ਇਹਦੇ ਮੁਕਾਬਲੇ 'ਚ। ਤੇ ਜਿਸ ਤਰੀਕੇ ਨਾਲ ਉਹ ਕੰਮ ਕਰਦੀਆਂ ਨੇ, ਮੈਨੂੰ ਨਹੀਂ ਲੱਗਦਾ ਕਿ ਜਿਵੇਂ ਇੱਥੇ ਸਾਡੇ ਫੈਮਿਨਿਜ਼ਮ ਸਿਰਫ ਇਸ ਗੱਲ 'ਤੇ ਹੀ ਬਣ ਗਿਆ ਕਿ ਪਹਿਰਾਵਾ ਸਾਨੂੰ ਸਾਡੀ ਮਰਜ਼ੀ ਦਾ ਪਾਉਣ ਦਿੱਤਾ ਜਾਵੇ, ਹੈ ਨਾ? ਇਹ ਕੋਈ ਜ਼ਰੂਰੀ ਗੱਲ ਨਹੀਂ। ਮੈਨੂੰ ਲੱਗਦਾ ਕਿ ਜ਼ਰੂਰੀ ਗੱਲ ਸਿਰਫ ਇਹ ਹੋਣੀ ਚਾਹੀਦੀ ਆ ਕਿ ਤੁਸੀਂ ਆਪਣੇ ਹੱਕ ਕਿਸ ਤਰੀਕੇ ਨਾਲ ਮੰਗਣੇ ਨੇ, ਉਹ ਜਾਇਜ਼ ਹੋਣੇ ਚਾਹੀਦੇ ਨੇ। ਰਿਸ਼ਤਿਆਂ 'ਚ ਕਿਸੇ ਤਰੀਕੇ ਨਾਲ ਝੁਕ ਜਾਣਾ ਵੀ ਕੋਈ ਮਾੜੀ ਗੱਲ ਨਹੀਂ। ਇੱਥੇ ਤੁਹਾਡਾ ਫੈਮਿਨਿਜ਼ਮ ਜਾਂ ਉਹ ਮਾਇਨੇ ਨਹੀਂ ਰੱਖਦਾ। ਤੁਸੀਂ ਕਈ ਵਾਰੀ ਬਹੁਤ ਚੀਜ਼ਾਂ ਆਪਦੇ ਰਿਸ਼ਤੇ ਤੋੜ ਲੈਂਦੇ ਹੋ ਫੈਮਿਨਿਜ਼ਮ ਦੇ ਚੱਕਰ 'ਚ। ਸੋ ਮੈਨੂੰ ਲੱਗਦਾ ਕਿ ਦੋਨੋਂ ਬਹੁਤ ਅੱਡ ਗੱਲਾਂ ਨੇ। ਦਾਰੋ ਤਰ੍ਹਾਂ ਦੀਆਂ, ਜਿਸ ਤਰ੍ਹਾਂ ਦੀਆਂ ਕੁੜੀਆਂ ਨੇ, ਜਿਵੇਂ ਉਹਨੇ ਕਿਹਾ, ਤੁਸੀਂ ਮੇਰਾ ਡਾਇਲੋਗ ਸੁਣਿਆ ਕਿ ਪਾਪਾ ਦੀਆਂ ਪਰੀਆਂ ਨਹੀਂ, ਆਪਾਂ ਛੁਰੀਆਂ। ਸੋ ਮੇਰੇ ਖਿਆਲ ਨਾਲ ਅੱਜ ਕੱਲ੍ਹ ਦੀਆਂ ਜਿਹੜੀਆਂ ਫੈਮਿਨਿਸਟ ਵੀ ਨੇ, ਉਹ ਪਰੀਆਂ ਨੇ ਪਾਪਾ ਦੀਆਂ। ਛੁਰੀਆਂ ਜਿਹੜੀਆਂ ਹੁੰਦੀਆਂ ਨੇ ਨਾ, ਅਸਲ 'ਚ ਜਿਹੜੀਆਂ ਫੈਮਿਨਿਜ਼ਮ ਜੇ ਆਪਾਂ ਉਹਦੀ ਪਰਿਭਾਸ਼ਾ ਦੇਣੀ ਹੋਵੇ ਤਾਂ ਉਹ ਕੁੜੀਆਂ ਨੇ ਜਿਹੜੀਆਂ ਬਸਤੀਆਂ 'ਚ ਮਿਹਨਤਾਂ ਕਰਦੀਆਂ ਨੇ, ਕੰਮ ਕਰਦੀਆਂ ਨੇ, ਪੜ੍ਹਦੀਆਂ ਨੇ, ਇਹ ਕੋਸ਼ਿਸ਼ ਕਰਦੀਆਂ ਨੇ। ਉਹਨਾਂ ਲਈ ਸਿਰਫ ਇੰਨੀ ਕੁ ਗੱਲ ਵੱਡੀ ਹੈ ਕਿ ਆਹ ਬਸਤੀ 'ਚੋਂ ਬਾਹਰ ਨਿਕਲ ਸਕੀਏ ਤੇ ਜ਼ਿੰਦਗੀ ਸਵਾਰ ਸਕੀਏ। ਆਹ ਸ਼ਾਰਟਸ ਪਾ ਕੇ ਜਾਂ ਆਹ ਸਾਰਾ ਕੁਛ ਕਰਕੇ ਨਹੀਂ ਬਦਲਦਾ। ਮੈਂ ਛੋਟੇ ਕੱਪੜਿਆਂ ਨੂੰ ਜਾਂ ਕਿਸੇ ਕੱਪੜਿਆਂ ਨੂੰ ਬੁਰਾ ਨਹੀਂ ਕਹਿੰਦੀ, ਮੈਂ ਆਪ ਮਾਡਰਨ ਕੱਪੜੇ ਪਾਉਂਦੀ ਹਾਂ ਔਰ ਬਹੁਤ ਸ਼ੌਕ ਨਾਲ ਪਾਉਂਦੀ ਹਾਂ, ਪਰ ਬਸ ਇਹ ਹੈ ਕਿ ਸਹੀ ਗਲਤ ਦੀ ਤੁਹਾਨੂੰ ਪਰਖ ਹੋਣੀ ਚਾਹੀਦੀ ਆ। ਅੱਜ ਦੇ ਟਾਈਮ 'ਚ ਜਿਹੜੀ ਇਹ ਸਪੇਸ ਆ, ਇਹਨੇ ਫੈਮਿਨਿਜ਼ਮ ਦਾ ਨਾਂ ਲੈ ਕੇ ਕੁਛ ਹੋਰ ਹੀ ਕੁਛ ਹੋ ਰਿਹਾ, ਪਰ ਉਹ ਬਿਲਕੁਲ ਇੱਕ ਅੱਡ ਜਗ੍ਹਾ। ਜਿਸ ਤਰੀਕੇ ਨਾਲ ਤੁਸੀਂ ਦਾਰੋ ਬਾਰੇ ਪੁੱਛਿਆ, ਮੈਨੂੰ ਲੱਗਦਾ ਉਹ ਜ਼ਿਆਦਾ ਸਟਰੋਂਗ ਨੇ ਹੁਣ ਜਿਹੜਾ ਫੈਮਿਨਿਜ਼ਮ ਚੱਲ ਪਿਆ ਇਹਦੇ ਨਾਲੋਂ, ਹਾਂ, ਇਹਦੇ ਮੁਕਾਬਲੇ 'ਚ। ਤੇ ਜਿਸ ਤਰੀਕੇ ਨਾਲ ਉਹ ਕੰਮ ਕਰਦੀਆਂ ਨੇ, ਮੈਨੂੰ ਨਹੀਂ ਲੱਗਦਾ ਕਿ ਜਿਵੇਂ ਇੱਥੇ ਸਾਡੇ ਫੈਮਿਨਿਜ਼ਮ ਸਿਰਫ ਇਸ ਗੱਲ 'ਤੇ ਹੀ ਬਣ ਗਿਆ ਕਿ ਪਹਿਰਾਵਾ ਸਾਨੂੰ ਸਾਡੀ ਮਰਜ਼ੀ ਦਾ ਪਾਉਣ ਦਿੱਤਾ ਜਾਵੇ, ਹੈ ਨਾ? ਇਹ ਕੋਈ ਜ਼ਰੂਰੀ ਗੱਲ ਨਹੀਂ। ਮੈਨੂੰ ਲੱਗਦਾ ਕਿ ਜ਼ਰੂਰੀ ਗੱਲ ਸਿਰਫ ਇਹ ਹੋਣੀ ਚਾਹੀਦੀ ਆ ਕਿ ਤੁਸੀਂ ਆਪਣੇ ਹੱਕ ਕਿਸ ਤਰੀਕੇ ਨਾਲ ਮੰਗਣੇ ਨੇ, ਉਹ ਜਾਇਜ਼ ਹੋਣੇ ਚਾਹੀਦੇ ਨੇ। ਰਿਸ਼ਤਿਆਂ 'ਚ ਕਿਸੇ ਤਰੀਕੇ ਨਾਲ ਝੁਕ ਜਾਣਾ ਵੀ ਕੋਈ ਮਾੜੀ ਗੱਲ ਨਹੀਂ। ਇੱਥੇ ਤੁਹਾਡਾ ਫੈਮਿਨਿਜ਼ਮ ਜਾਂ ਉਹ ਮਾਇਨੇ ਨਹੀਂ ਰੱਖਦਾ। ਤੁਸੀਂ ਕਈ ਵਾਰੀ ਬਹੁਤ ਚੀਜ਼ਾਂ ਆਪਦੇ ਰਿਸ਼ਤੇ ਤੋੜ ਲੈਂਦੇ ਹੋ ਫੈਮਿਨਿਜ਼ਮ ਦੇ ਚੱਕਰ 'ਚ। ਸੋ ਮੈਨੂੰ ਲੱਗਦਾ ਕਿ ਦੋਨੋਂ ਬਹੁਤ ਅੱਡ ਗੱਲਾਂ ਨੇ।
Daaro ਤਰ੍ਹਾਂ ਦੀਆਂ, ਜਿਸ ਤਰ੍ਹਾਂ ਦੀਆਂ ਕੁੜੀਆਂ ਨੇ, ਜਿਵੇਂ ਉਹਨੇ ਕਿਹਾ, ਤੁਸੀਂ ਮੇਰਾ ਡਾਇਲੌਗ ਸੁਣਿਆ ਕਿ ਪਾਪਾ ਦੀਆਂ ਪਰੀਆਂ ਨਹੀਂ, ਆਪਾਂ ਛੁਰੀਆਂ। ਸੋ ਮੇਰੇ ਖਿਆਲ ਨਾਲ ਅੱਜ ਕੱਲ੍ਹ ਦੀਆਂ ਜਿਹੜੀਆਂ ਫੈਮਿਨਿਸਟ ਵੀ ਨੇ, ਉਹ ਪਰੀਆਂ ਨੇ ਪਾਪਾ ਦੀਆਂ। ਛੁਰੀਆਂ ਜਿਹੜੀਆਂ ਹੁੰਦੀਆਂ ਨੇ ਨਾ, ਅਸਲ 'ਚ ਜਿਹੜੀਆਂ ਫੈਮਿਨਿਜ਼ਮ ਜੇ ਆਪਾਂ ਉਹਦੀ ਪਰਿਭਾਸ਼ਾ ਦੇਣੀ ਹੋਵੇ ਤਾਂ ਉਹ ਕੁੜੀਆਂ ਨੇ ਜਿਹੜੀਆਂ ਬਸਤੀਆਂ 'ਚ ਮਿਹਨਤਾਂ ਕਰਦੀਆਂ ਨੇ, ਕੰਮ ਕਰਦੀਆਂ ਨੇ, ਪੜ੍ਹਦੀਆਂ ਨੇ, ਇਹ ਕੋਸ਼ਿਸ਼ ਕਰਦੀਆਂ ਨੇ। ਉਹਨਾਂ ਲਈ ਸਿਰਫ ਇੰਨੀ ਕੁ ਗੱਲ ਵੱਡੀ ਹੈ ਕਿ ਆਹ ਬਸਤੀ 'ਚੋਂ ਬਾਹਰ ਨਿਕਲ ਸਕੀਏ ਤੇ ਜ਼ਿੰਦਗੀ ਸਵਾਰ ਸਕੀਏ। ਆਹ ਸ਼ਾਰਟਸ ਪਾ ਕੇ ਜਾਂ ਆਹ ਸਾਰਾ ਕੁਝ ਕਰਕੇ ਨਹੀਂ ਬਦਲਦਾ। ਮੈਂ ਛੋਟੇ ਕੱਪੜਿਆਂ ਨੂੰ ਜਾਂ ਕਿਸੇ ਕੱਪੜਿਆਂ ਨੂੰ ਬੁਰਾ ਨਹੀਂ ਕਹਿੰਦੀ, ਮੈਂ ਆਪ ਮਾਡਰਨ ਕੱਪੜੇ ਪਾਉਂਦੀ ਹਾਂ ਔਰ ਬਹੁਤ ਸ਼ੌਂਕ ਨਾਲ ਪਾਉਂਦੀ ਹਾਂ, ਪਰ ਬਸ ਇਹ ਹੈ ਕਿ ਸਹੀ ਗਲਤ ਦੀ ਤੁਹਾਨੂੰ ਪਰਖ ਹੋਣੀ ਚਾਹੀਦੀ ਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।